ਆ ਮੇਰੇ ਵਾਲਾ ਲਾਲਾ ਵੀ ਨਾ ਨੰਗ ਹੀ ਆ, ਜਦੋਂ ਪੈਸੇ ਮੰਗ ਲਓ ਆਖ ਦਿੰਦਾ ਕੋਈ ਨਹੀਂ ਦੇ ਦਾਂਗੇ, ਕਿਤੇ ਭੱਜ ਥੋੜੀ ਚੱਲੇ ਆ। ਕੋਈ ਨਹੀਂ ਅੱਜ ਆਉਣ ਦੇ ਨੂੰ, ਅੱਜ ਲੈਣਾ ਇਹਦੇ ਝੱਗੇ ਦਾ ਮੇਚ, ਬਹੁਤ ਚਿਰ ਹੋ ਗਿਆ ਇਹਨੂੰ ਤੰਗ ਕਰਦੇ ਨੂੰ ਮੈਨੂੰ।
ਆ ਗਿਆ ਛੋਟੇ?
ਨਹੀਂ ਜੀ, ਹਜੇ ਤਾਂ ਘਰੇ ਹੀ ਆ।
ਕਦੇ ਸਿੱਧੇ ਮੂੰਹ ਵੀ ਬੋਲ ਪਿਆ ਕਰ।
ਤੇ ਤੁਸੀਂ ਪੁੱਠਾ ਸਵਾਲ ਕਰਦੇ ਹੀ ਕਿਉਂ ਆ?
ਤੇਰੇ ਨਾਲੋਂ ਮੱਥਾ ਮਾਰਨਾ ਹੁੰਦਾ ਬੰਦਾ ਕੰਧ 'ਚ ਮੱਥਾ ਮਾਰ ਲੈ।
ਐਂ ਕਰਿਓ, ਆ ਪਿਛਲੀ ਕੰਧ ਤੇ ਮੱਥਾ ਮਾਰ ਲਿਓ, ਆਸੇ-ਪਾਸੇ ਵਾਲੀਆਂ 'ਚ ਮੇਖਾਂ ਲੱਗੀਆਂ, ਐਵੇਂ ਕਿਤੇ ਖੋਪੜ ਨਾ ਪੜਾ ਲਿਓ।
ਹੁਣ ਸਵੇਰੇ ਸਵੇਰੇ ਨਾ ਸਿਰ ਨਾ ਖਾਇਆ ਕਰ ਮੇਰਾ।
ਫਿਰ ਐਂ ਕਰਿਓ, ਚਾਹ ਨਾਲ ਪਰੌਂਠੇ ਖਵਾ ਦਿਆ ਕਰੋ।
ਐਂ ਕਰ ਗੁਰੂ।
ਓ ਲਾਲਾ, ਜ਼ਬਾਨ ਨੂੰ ਲਗਾਮ 'ਚ ਰੱਖ।
ਉਹ ਨਹੀਂ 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 ਛੋਟੇ, ਉਹ ਮੈਂ ਤਾਂ ਤੈਨੂੰ ਐਂ ਕਹਿੰਦਾ ਸੀ ਗੁੱਡੇ ਬਿਸਕੁਟ ਖਾਇਆ ਕਰ ਚਾਹ ਨਾਲ।
ਹਾਂ ਲਾਲਾ, ਊਂ ਤਾਂ ਤੂੰ ਵੀ ਨਹੀਂ ਆਪਦੇ ਪਿੰਡੇ ਦੇ ਜੂੰ ਦਿੰਦਾ ਕਿਸੇ ਨੂੰ, ਹੁੱਜਾਂ ਤੋਂ ਡਰਦਾ ਹੀ ਕਹਿੰਦਾ ਬਿਸਕੁਟ ਖਾ ਲਿਆ ਕਰ।
ਉਹ ਚੱਲ ਚੁੱਪ ਕਰ, ਫਟਾਫਟ ਸਮਾਨ ਲਿਖਾ ਜੋ ਆਪਣੀ ਦੁਕਾਨ 'ਚ ਹੈ ਨੀ।
ਹੈ ਹੀ ਕੀ ਆ ਆਪਣੇ ਕੋਲੇ?
ਮੈਂ ਤਾਂ ਡਰ ਗਈ।
ਉਹ ਕੁੱਤਾ, ਉਹ ਵੀ ਤੂੰ ਸਾਰੀ ਦਿਹਾੜੀ ਭੌਂਕਣ ਵਾਸਤੇ। ਚੱਲ ਤੂੰ ਸਮਾਨ ਲਿਖਾ, ਵੂ ਵੂ ਕਰਦਾ ਰਹਿੰਦਾ।
ਲਾਲਾ ਜੇ ਮੈਂ ਕੱਟਤਾ ਨਾ, ਟੀਕੇ ਧੁੰਨੀ 'ਚ ਨਹੀਂ ਹੋਰ ਹੀ ਕਿਤੇ ਲੱਗਣਗੇ।
ਉਹ ਚੱਲ ਵੇਖ ਬਿਸਕੁਟ ਪਏ ਆ ਕਿ ਨਹੀਂ?
ਹੈ ਨੀ ਗੇ ਬਿਸਕੁਟ, ਵੇਖ ਗਏ ਬਿਸਕੁਟ ਤਾਂ।
ਰਾਜੇ ਦਾਲ ਕੀ ਆ?
ਸਬਜ਼ੀ ਆਈ ਆ ਸੁੱਕੀ ਆਲੂ ਦੀ।
ਉਹ ਜਾ ਕੇ ਕੁੱਤਿਆਂ ਨੂੰ ਪਾ ਦੇ।
ਲਾਲਾ ਮੇਰੀ ਦਾਲ ਸਬਜ਼ੀ ਤੇ ਅੱਖ ਨਾ ਰੱਖਿਆ ਕਰ।
ਉਹ ਬਣਾ ਮਾਰ, ਸਮਾਨ ਵੇਖ ਥੈਲੀ ਹੈਗੀ ਕਿ ਨਹੀਂ?
ਲਾਲਾ ਮੈਂ ਵਿਆਹਿਆ ਵਰਿਆ ਬੰਦਾ ਯਾਰ, ਤੈਨੂੰ ਸ਼ਰਮ ਨਹੀਂ ਆਉਂਦੀ ਆਹ ਗੱਲ ਪੁੱਛਦੇ ਨੂੰ?
ਉਹ ਜਿੱਦਾਂ ਦੀ ਤੇਰੀ ਬੂਥੀ ਆ, ਤੈਨੂੰ ਤਾਂ ਕੋਈ ਆਟੇ ਦੀ ਕੌਲੀ ਨਾ ਦੇਵੇ, ਕੁੜੀ ਪਤਾ ਨਹੀਂ ਕਿਹਨੇ ਦੇਤੀ।
ਉਹ ਤਾਂ ਕੁੜੀ ਦੇ ਲਾਲਾ ਚੰਗੇ ਕਰਮ ਕੀਤੇ ਸੀ ਤਾਂ ਹੀ ਤੁਹਾਨੂੰ ਮੈਂ ਮਿਲ ਗਿਆ।
ਹਾਂ ਮਿਲ ਗਿਆ ਤੂੰ ਉਹਨੂੰ ਵੱਡਾ ਸੂਰਜਮੁਖੀ ਦਾ ਫੁੱਲ।
ਓਹੋ, ਫੋਨ ਲਾਉਣੀ ਆ, ਫੋਨ ਲਾ ਕੇ ਸਮਾਨ ਯਾਦ ਕਰਾਉਣੀ ਆ। ਹੈਲੋ।
ਹੈਲੋ।
ਜੀ, ਆਉਂਦੇ ਹੋਏ ਨਾ ਸੇਠ ਤੋਂ ਆਟਾ ਫੜੀ ਲੈ ਆਇਓ ਜੀ।
ਇਹ ਤਾਂ ਆਪ ਮੰਗ ਮੰਗ ਕੇ ਖਾਂਦਾ, ਆਪਾਂ ਨੂੰ ਕਿੱਥੋਂ ਦੇ ਦੂਗਾ?
ਮੈਂ ਤਾਂ ਡਰ ਗਈ।
ਆਹੋ, ਤੂੰ ਤਾਂ ਮੈਨੂੰ ਗਰਾਈ ਕਰਕੇ ਲਿਆ ਕੇ ਦਿੰਨਾ।
ਤੂੰ ਅੱਗੇ ਬੋਲ ਯਾਰ।
ਨਾ ਜੀ ਨਾ, ਮੈਂ ਨਹੀਂ ਕਦੇ ਅੱਗੇ ਬੋਲਦੀ, ਮੈਂ ਸਿਆਣੇ ਘਰ ਦੀ ਕੁੜੀ ਆ।
ਚੱਲ ਠੀਕ ਆ ਯਾਰ, ਗਾਹਕ ਆ ਗਿਆ, ਬਾਅਦ ਚ ਗੱਲ ਕਰਦਾ।
ਚਲੋ ਠੀਕ ਹੈ ਜੀ।
ਲਾਲਾ ਜੀ, ਟੌਫੀਆਂ ਹੋਣਗੀਆਂ ਜੀ?
ਨਹੀਂ, ਅਸੀਂ ਤਾਂ ਕੁਲਫੀਆਂ ਵੇਚਦੇ ਆ।
ਲਾਲਾ ਯਾਰ, ਕਦੇ ਸਿੱਧੇ ਮੂੰਹ ਤਾਂ ਗੱਲ ਕਰ ਲਿਆ ਕਰੋ।
ਓਏ ਗਾਗਾ ਨਾਲ ਪਿਆਰ ਨਾਲ ਗੱਲ ਕਰਿਆ ਕਰ।
ਕਿਉਂ, ਮੈਂ ਕਿਹੜਾ ਮੂੰਹ ਚੋਂ ਅੱਗ ਸਿੱਟਦਾ?
ਚਲੋ ਜੀ, ਫਿਰ ਇਹ ਪੰਜਾਂ ਦੀਆਂ ਟੌਫੀਆਂ ਪਾਇਓ ਵੱਡੇ ਸਾਰੇ ਲਿਫਾਫੇ 'ਚ।
ਐਂ ਕਰ, ਪੱਲੀ ਲਿਆ, ਪੰਡ ਭਰ ਕੇ ਚਕਾ ਦਾਂਗੇ।
ਜਿਵੇਂ ਤੁਹਾਡੇ ਲੱਛਣ ਹੈ ਨਾ, ਤੁਸੀਂ ਇੱਕ ਵੀ ਚੀਜ਼ ਨਹੀਂ ਵੇਚ ਸਕਦੇ।
ਆਹੋ, ਅੱਗੇ ਤਾਂ ਅਸੀਂ ਮਾਰਾ ਮਾਰ ਵੇਚਣ ਡਏ ਆ।
ਹਾਂ ਵੀ ਲਾਲਾ, ਕੀ ਹਾਲ ਚਾਲ ਆ?
ਆ ਤਾਂ ਵਧੀਆ ਛੋਟੇ ਵੀਰ।
ਚਾਲ ਹੀ ਖਰਾਬ ਆ ਲਾਲਾ ਜੀ ਨੂੰ, ਦਸਤ ਲੱਗੇ ਪਏ ਆ।
ਲਾਲਾ, ਦਵਾਈ ਦੂਈ ਨਹੀਂ ਲਈ ਫਿਰ?
ਲਈ ਆ।
ਹਾਂ, ਬਸ ਹੁਣ ਤਾਂ ਕੱਲੇ ਕੇਲੇ ਖਾਣੇ ਹੀ ਬਾਕੀ ਆ।
ਕੰਮ ਕਰ, ਕੰਮ ਆਪਦਾ।
ਲਾਲਾ ਥੋੜਾ ਕੰਮ ਕਰਦਾ ਲੱਗਦਾ ਵਧੀਆ ਚੱਲਦਾ ਫਿਰ।
ਹਾਂ, ਵਧੀਆ ਚੱਲਦਾ, ਹੁਣੇ ਦਸ ਪੰਦਰਾਂ ਗਾਹਕ ਤੋਰ ਕੇ ਹਟੇ ਆ।
ਖਾਲੀ, ਬਿਨਾਂ ਸਮਾਨ ਤੋਂ।
ਲਾਲਾ, ਇਹ ਬੜਾ ਤੱਤਾ ਬੋਲਦਾ ਯਾਰ।
ਇਹ ਨਾ ਭੱਠੀ 'ਚ ਥੋੜਾ ਜਿਹਾ ਜ਼ਿਆਦਾ ਰੜ ਗਿਆ ਤਾਂ ਫਿਰ ਗਰਮ ਹੀ ਰਹਿੰਦਾ।
ਲਾਲਾ, ਮੈਂ ਤਾਂ ਜਿਹੜਾ ਰੜਿਆ ਰੜਿਆ ਹੀ ਆ, ਆ ਜਿਹੜੇ ਹਿਸਾਬ ਨਾਲ ਆਪਣੀ ਦੁਕਾਨ 'ਚ ਸਮਾਨ ਹੈ ਨਹੀਂ ਨਾ, ਮੈਨੂੰ ਲੱਗਦਾ ਆਪਣਾ ਕੰਮ ਵੀ ਰੜ ਜਾਣਾ।
ਲਾਲਾ, ਦਸ ਰੁਪਏ ਦੇ ਚੌਲ ਪਾ।
ਦਸਾਂ ਦੇ ਵਿੱਚ ਦਾਲ ਪਾ ਦੇ।
ਆ ਛੋਟੇ, ਸਮਾਨ ਪਾ, ਦਸਾਂ ਦੇ ਚੌਲ ਪਾ ਦੇ, ਦਸਾਂ ਦੀ ਦਾਲ ਪਾ ਦੇ।
ਲਾਲਾ ਬੜਾ ਕਾੜਿਆ ਸ਼ੋਰ ਨੂੰ, ਤਿਣਕਾ ਤਿਣਕਾ ਕੱਢੀ ਜਾਂਦਾ, ਜਮਾਂ ਨਹੀਂ ਵੱਧ ਜਾਣ ਦਿੰਦਾ।
ਲਾਲਾ, ਸਮਾਨ ਤਾਂ ਤੂੰ ਪਾਤਾ, ਪਰ ਗੱਲ ਐ ਅਸੀਂ ਉਧਾਰ ਲੈ ਕੇ ਆਣਾ।
ਨਾ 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 ਛੋਟੇ, ਅਸੀਂ ਤਾਂ ਤੜਕੇ ਦੀ ਬੋਣੀ ਨਹੀਂ ਕੀਤੀ।
ਨਾ ਲਾਲਾ, ਹੁਣੇ ਤਾਂ ਤੂੰ ਕਹਿੰਦਾ ਪੰਦਰਾਂ ਗਾਹਕ ਤੋਰ ਕੇ ਹਟਿਆ, ਨਾਲੇ ਤੂੰ ਕਹਿੰਦਾ ਬੋਨੀ ਨਹੀਂ ਕੀਤੀ।
ਹਾਂ ਰਾਜੇ, ਤੋਰੇ ਆ, ਉਹ ਤਾਂ ਖਾਲੀ ਤੋਰੇ ਆ।
ਸਮਾਨ ਤਾਂ ਸਾਡਾ ਹੁਣ ਆਇਆ ਹਜੇ।
ਕੋਈ ਨਹੀਂ ਲਾਲਾ ਯਾਰ, ਦੇ ਦਾਂਗੇ ਪੈਸੇ ਯਾਰ।
ਅਸੀਂ ਕਿਹੜਾ ਕਿਤੇ ਭੱਜੇ ਚੱਲੇ ਆ।
ਨਾ ਨਾ ਬਾਈ ਯਾਰ, ਪੈਸੇ ਦੇ ਕੇ ਜਾਓ, ਮੈਂ ਤਨਖਾਹ ਲੈਣੀ ਆ।
ਲਿਆਓ ਯਾਰ ਪੈਸੇ, ਮੈਂ ਤਨਖਾਹ ਦੇਣੀ ਜਵਾਕ ਨੂੰ।
ਹਾਂ ਹਾਂ, ਸਾਡੇ ਤੀਹ ਰੁਪਏ ਨਾਲ ਤਾਂ ਤੇਰੀ ਤਨਖਾਹ ਪੂਰੀ ਹੋਣ ਲੱਗੀ ਆ।
ਆ ਨਾਲੇ ਸਾਡੇ ਤੀਹਾਂ ਨਾਲ ਤੇਰੇ ਸਿਰ ਤੇ ਕਰਜ਼ਾ ਚੜ ਜੂਗਾ।
ਨਹੀਂ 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 ਨਹੀਂ, ਪੈਸੇ ਦੋ ਪੈਸੇ।
ਲਾਲਾ, ਫਿਰ ਆਹੀ ਗੱਲ ਆ।
ਨਹੀਂ ਹੁਣ ਤੂੰ ਧਾਰੀ ਬੈਠਾ ਫਿਰ।
ਪੈਸੇ ਦੇ ਦੋ ਤੇ ਆਹ ਸਮਾਨ ਲੈ ਜਾਓ।
ਐਂ ਕਰ ਲਾਲਾ, ਛਾਂਟ ਲੋ ਫਿਰ ਆਦੀ ਕੱਲੀ ਕੱਲੀ ਚੀਜ਼।
ਉਹ ਛੋਟੂ, ਆ ਖਿਚੜੀ ਬਣਾ ਕੇ ਤੇ ਖਾ ਲੋ।
ਹਾਂ ਤੁਹਾਡੀ।